ਭਵਾਨੀਗੜ੍ਹ ਐਸਡੀਐਮ ਤੇ ਡੀਐਸਪੀ ਵੱਲੋਂ ਕੀਤਾ ਸਿਵਲ ਹਸਪਤਾਲ ਦਾ ਦੌਰਾ। ਅੱਜ ਭਵਾਨੀਗੜ੍ਹ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰੀ ਅਮਲੇ ਦੀ ਸੁਰੱਖਿਆ ਸੰਬੰਧੀ ਐਸਡੀਐਮ ਵਿਨੀਤ ਕੁਮਾਰ ਤੇ ਡੀਐਸਪੀ ਰਾਹੁਲ ਕੌਂਸਲ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਐਸਡੀਐਮ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਹ- ਵੱਲੋਂ ਹਸਪਤਾਲਾਂ ਵਿੱਚ ਡਾਕਟਰੀ ਅਮਲੇ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਜਾਰੀ ਕੀਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਡਿਪਟੀ ਕਮਿਸ਼ਨਰ ਸੰਗਰੂਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਪ੍ਰਸ਼ਾਸਨ ਵੱਲੋਂ ਕਮਿਊਨਿਟੀ ਹੈਲਥ ਸੈਂਟਰ ਭਵਾਨੀਗੜ੍ਹ ਦਾ ਦੌਰਾ ਕੀਤਾ ਗਿਆ। ਹਸਪਤਾਲ ਦੇ ਵਿੱਚ ਸੰਬੰਧਿਤ ਸਟਾਫ ਦੀ ਸੁਰੱਖਿਆ ਦਾ ਜਾਇਜ਼ਾ ਲਿਆ। ਹਸਪਤਾਲ ਦੇ ਵਿੱਚ ਬਿਜਲੀ, ਕੈਮਰੇ ਅਤੇ ਪੁਖਤਾ ਦਾ ਨਿਰੀਖਣ ਕੀਤਾ ਗਿਆ। ਡਿਊਟੀ ਤੇ ਮੌਜੂਦ ਸਟਾਫ ਨਾਲ ਗੱਲਬਾਤ ਕੀਤੀ ਗਈ। ਸਟਾਫ ਵੱਲੋਂ ਸੁਰੱਖਿਆ ਸੰਬੰਧੀ ਆ ਰਹੀਆਂ ਦਿੱਕਤਾਂ ਸੰਬੰਧੀ ਜਾਣੂ ਕਰਵਾਇਆ ਗਿਆ। ਜਾਂਚ ਟੀਮ ਵੱਲੋਂ ਮਰੀਜ਼ਾਂ ਅਤੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ। ਅੱਜ ਦੀ ਇਹ ਜਾਂਚ ਪੜਤਾਲ ਭਵਾਨੀਗੜ੍ਹ ਦੇ ਵਿਨੋਦ ਕੁਮਾਰ ਐਸਐਮਓ ਭਵਾਨੀਗੜ੍ਹ ਦੀ ਨਿਗਰਾਨੀ ਹੇਠ ਕੀਤੀ ਗਈ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਅੱਜ ਇੱਥੇ ਸਬ ਡਿਵੀਜ਼ਨਲ ਹਸਪੀਟਲ ਭਵਾਨੀਗੜ੍ਹ ਵਿਖੇ ਡੀਐਸਪੀ ਸਾਹਿਬ ਸਾਡੇ ਭਵਾਨੀਗੜ੍ਹ ਤੇ ਐਸਐਮਓ ਭਵਾਨੀਗੜ੍ਹ ਤੇ ਮੇਰੇ ਵੱਲੋਂ ਇੱਥੇ ਅੱਜ ਦੌਰਾ ਕੀਤਾ ਗਿਆ ਹੈ। ਇੱਥੇ ਸਰਕਾਰ ਦੀਆਂ ਤੇ ਸੁਪਰੀਮ ਕੋਰਟ ਦੀਆਂ ਸਖਤ ਹਦਾਇਤਾਂ ਨੇ ਕਿ ਜੋ ਮੈਡੀਕਲ ਸਟਾਫ ਹੈ ਸਾਡਾ, ਉਹਨਾਂ ਦੀ ਜੋ ਸੁਰੱਖਿਆ ਪ੍ਰਬੰਧ ਨੇ ਯੋਗ, ਉਹ ਸਹੀ ਨੇ ਤੇ ਉਹਨਾਂ ਦੀ ਜੋ ਵੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰ ਸਕਦੇ ਹਾਂ, ਉਹ 'ਚ ਕੋਈ ਕਮੀ ਹੋਵੇ ਜਾਂ ਅਸੀਂ ਕੋਈ ਇੰਪਰੂਵਮੈਂਟ ਕਰ ਸਕਦੇ ਹਾਂ, ਉਸ ਚੀਜ਼ ਦਾ ਐਨਾਲਿਸਿਸ ਕਰਨ ਲਈ ਅੱਜ ਵਿਜ਼ਿਟ ਕੀਤਾ ਗਿਆ ਹੈ ਤੇ ਅਸੀਂ ਕੁਝ ਪੁਆਇੰਟ ਨੋਟ ਕੀਤੇ ਹੈ ਤੇ ਅਸੀਂ ਉਹਨਾਂ ਤੇ ਵਰਕ ਕਰਾਂਗੇ। ਤੇ ਜਿਹੜੇ ਡਾਕਟਰ ਸਾਹਿਬਾਨ ਨੇ, ਸਾਰਿਆਂ ਨੂੰ ਅਸ਼ੋਰ ਕਰਦਾ ਕਿ ਅਸੀਂ ਉਹਨਾਂ ਦੀ ਸੁਰੱਖਿਆ ਲਈ ਵਚਨਬੱਧ ਹਾਂ।
ਲੋਕਾਂ ਨੂੰ ਕੀ ਸੁਨੇਹਾ ਦੇਵੋਗੇ?
ਲੋਕਾਂ ਨੂੰ ਮੈਂ ਇਹੀ ਸੁਨੇਹਾ ਦਊਂਗਾ ਕਿ ਜੋ ਆਪਣੇ ਡਾਕਟਰ ਸਾਹਿਬਾਨ ਨੇ ਜੀ, ਉਹ ਆਪਣੀ ਇਲਾਜ ਲਈ ਤੇ ਆਪਣੀ ਜੋ ਸਿਹਤ ਹੈ ਉਹਦੇ ਲਈ ਤੈਨਾਤ ਨੇ, ਉਹਦੇ ਲਈ ਉਹ ਅ, ਲਗਾਤਾਰ ਯਤਨ ਕਰ ਰਹੇ ਨੇ ਤੇ ਆਪਾਂ ਨੂੰ ਉਸ ਵਿੱਚ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਉਹ ਆਪਣੇ ਸਮਾਜ ਦਾ ਇੱਕ ਬਹੁਤ ਹੀ ਜ਼ਿਆਦਾ ਪ੍ਰਮੁੱਖ ਅਭਿੰਨ ਹਿੱਸਾ ਨੇ ਤੇ ਆਪਾਂ ਨੂੰ ਉਹ- ਉਹਨਾਂ ਦੀ ਹੈਲਪ ਕਰਨ ਲਈ ਤੇ ਉਹਨਾਂ ਨੂੰ ਜੋ ਸਹਿਯੋਗ ਕਰਨਾ ਚਾਹੀਦਾ, ਬੈਸਟ ਕਰਨਾ ਚਾਹੀਦਾ, ਨਾ ਕਿ ਜੇ ਕੋਈ ਅ, ਮਸਲਾ ਕ੍ਰੀਏਟ ਹੋ ਜਾਏ ਆਪਾਂ ਉਹਨਾਂ ਦੇ ਖਿਲਾਫ ਬੋਲੀਏ ਜਾਂ ਉੱਥੇ ਆਪਾਂ ਕੋਈ security, law and order issue create ਕਰੀਏ। ਉਸ ਚੀਜ਼ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਪ੍ਰਸ਼ਾਸਨ ਦੇ ਧਿਆਨ ਵਿੱਚ ਮੈਟਰ ਲਿਆਉਣਾ ਚਾਹੀਦਾ ਤੇ ਉਹ- ਹਰ ਚੀਜ਼ ਦਾ ਸੋਲੂਸ਼ਨ ਹੁੰਦਾ, ਬਟ ਲਾਅ ਆਪਣੇ ਹੱਥ 'ਚ ਲੈਣਾ ਜਾਂ ਕੋਈ ਹੋਰ ਇਸ਼ੂ ਉੱਥੇ ਕ੍ਰੀਏਟ ਕਰਨਾ, ਉਹ ਠੀਕ ਨਹੀਂ ਹੈ। ਇਦਾਂ ਦੇ ਇਸ਼ੂ ਜੇ ਕ੍ਰੀਏਟ ਕੀਤਾ ਜਾਂਦਾ ਹੈ ਤਾਂ ਐਜ਼ ਪਰ ਲਾਅ ਜੋ ਕਾਰਵਾਈ ਬਣਦੀ ਹੈ, ਉਹ ਕਰਨ ਲਈ ਫਿਰ ਅਸੀਂ ਮਜਬੂਰ ਹਾਂ।